ਮਾਤਾ ਦੀ ਮੌਤ ਹੋ ਚੁੱਕੀ ਆ। ਸਿਵਲ ਹਸਪੀਟਲ ਸਰਕਾਰੀ ਲੈ ਕੇ ਗਏ ਪੁਲਿਸ ਕਰਮਚਾਰੀ ਤੇ ਬੰਦੇ ਫੜ ਲਏ ਆ ਗੱਡੀ ਵਾਲੇ ਵੀ। ਤੇ ਤੁਸੀਂ ਦੇਖ ਸਕਦੇ ਹੋ ਬਾਈਪਾਸ ਬਲਾਚੌਰ ਦੀਆਂ ਤਸਵੀਰਾਂ ਆ ਜੋ ਕਿ ਤੁਹਾਨੂੰ ਦਿਖਾ ਰਹੇ ਆ। ਤੇ ਮੋਟਰਸਾਈਕਲ ਦੇ ਉੱਪਰ ਮਾਤਾ ਤੇ ਉਹਨਾਂ ਦਾ ਮੁੰਡਾ ਸੀ, ਜੋ ਕਿ ਮਾਤਾ ਚੜ੍ਹਾਈ ਕਰ ਚੁੱਕੀ ਆ। ਹਾਂਜੀ ਬਾਈ, ਕੀ ਕਿਹੜਾ ਪਿੰਡ ਆਪਣਾ?
ਗੋਰਖਪੁਰ ਜੀ।
ਗੋਰਖਪੁਰ। ਇਹ ਬਾਈ ਕਿੱਥੇ ਐਕਸੀਡੈਂਟ ਹੋਇਆ ਆਪਣਾ?
ਐਕਸੀਡੈਂਟ ਆਪਣਾ ਬਲਾਚੌਰ ਤੋਂ ਗਾਹਾਂ ਜੀ।
ਬਲਾਚੌਰ ਦੇ ਕਿੱਥੇ, ਕੰਗਣੇ ਵਾਲੇ ਪੁਲ ਤੇ? ਇਹ ਕਿੱਥੋਂ ਆ ਰਹੇ ਸੀ ਤੁਸੀਂ ਬਾਈ?
ਅਸੀਂ ਗੋਰਖਪੁਰੋਂ ਜੀ।
ਜਾ ਕਿੱਥੇ ਰਹੇ ਸੀ?
ਅਸੀਂ ਜਾ ਰਹੇ ਸੀ ਬਲਾਚੌਰ ਤੋਂ ਗਾਹਾਂ ਜੀ।
ਬਲਾਚੌਰ ਤੋਂ ਕਿੱਥੇ, ਮਤਲਬ ਕੋਈ ਦਵਾਈ ਦੂਈ ਲੈਣ ਵਗੈਰਾ ਜਾਂ ਕਿੱਦਾਂ?
ਦਵਾਈ ਲੈਣ ਜਾਣੀ ਸੀ ਵੀ ਆਪਣੇ ਬਠਿੰਡੇ ਰੂਟ ਤੋਂ।
ਅੱਛਾ।
ਪਾਥਰੀ ਦੀ।
ਇਹ ਜਿਨ੍ਹਾਂ ਦੀ ਡੈਥ ਹੋਈ ਆ, ਤੁਹਾਡੇ ਕੀ ਲੱਗਦੀ ਹੈ?
ਮਦਰ।
ਮੰਮੀ ਆ ਤੁਹਾਡੇ? ਅੱਛਾ। ਇਹ ਗੱਡੀ ਵਾਲੇ ਨੇ ਮਤਲਬ ਕੀ ਹੋਇਆ ਕੀ ਆ ਬਈ, ਦੱਸ ਸਕਦੇ ਹੋ?
ਉਹਨੇ ਪਹਿਲਾਂ ਮੈਨੂੰ ਠੋਕਿਆ, ਫਿਰ ਇੱਕ ਬੰਦੇ ਨੂੰ ਹੋਰ ਠੋਕਿਆ, ਉਹ ਵੀ ਇੱਥੋਂ ਆਉਣ ਗਿਆ ਪੈ ਕੇ।
ਅੱਛਾ, ਨਹੀਂ ਤੁਹਾਡੇ ਮੰਮੀ ਫਿਰ ਡਿੱਗੇ ਕਿੱਦਾਂ, ਕਿਸ ਹਿਸਾਬ ਨਾਲ ਹੋਇਆ ਕਿੱਦਾਂ, ਇਹ ਕੀ ਵਰਤਿਆ ਕਿੱਦਾਂ ਹੈ?
ਉਹ ਡੇਪੇ ਸਿਰ ਭਾਰ ਡੇਪੇ ਤਾਂ ਖਤਮ ਹੋ ਗਏ।
ਅੱਛਾ, ਕੀ ਚਾਹੁੰਦੇ ਹੁਣ, ਕੁਛ ਚਾਹੁੰਦੇ ਆ ਤੁਸੀਂ?
ਚਾਹੁੰਦੇ ਤਾਂ ਹੁਣ ਤੁਹਾਡੇ ਸਾਹਮਣੇ ਹੀ ਹੈ, ਜੋ ਦਵਾ ਸਕਦੇ ਦਵਾ ਦਿਓ।
ਨਹੀਂ, ਇਨਸਾਫ ਦੀ ਮੰਗ ਕਰਦੇ ਆ ਤੁਸੀਂ?
ਹਾਂਜੀ।
ਬੰਦੇ ਫੜੇ ਗਏ ਆ ਜਾਂ ਕਿੱਦਾਂ?
ਫੜੇ ਗਏ ਆ ਜੀ।
ਇਹ ਹੁਣੇ ਹੋਇਆ?
ਹਾਂਜੀ।
ਕਿੰਨੇ ਕੁ ਵਜੇ ਦੀ ਗੱਲ ਆ ਬਈ?
ਇਹ ਮੇਰੇ ਖਿਆਲ ਨਾਲ ਹੁਣ ਤੋਂ ਪਹਿਲਾਂ ਡੇਢ ਦੋ ਘੰਟੇ ਪਹਿਲਾਂ ਹੋਇਆ ਜੀ।
ਅੱਛਾ, ਨਹੀਂ ਤੁਸੀਂ ਆ ਕਿੱਧਰੋਂ ਰਹੇ ਸੀ, ਬਲਾਚੌਰ ਸਾਈਡ ਤੋਂ?
ਅਸੀਂ ਲੰਗੜੋਏ ਨਵਾਂ ਸ਼ਹਿਰ ਤੋਂ ਆ ਰਹੇ ਸੀ।
ਹਾਂ।
ਬਲਾਚੌਰ ਤੱਕ।
ਅੱਛਾ, ਬਲਾਚੌਰ ਤੱਕ।
ਉਦੋਂ ਹੋਇਆ ਕੰਮ।
ਅੱਛਾ, ਗੱਡੀ ਦਾ ਨੰਬਰ ਨੂੰਬਰ ਯਾਦ ਆ ਕੁਛ ਮਾੜਾ ਮੋਟਾ?
ਨਹੀਂ ਨਹੀਂ, ਪੁਲਿਸ ਵਾਲਿਆਂ ਨੇ ਫੜੇ ਉਹ।
ਅੱਛਾ, ਠੀਕ ਹੈ, ਠੀਕ ਹੈ ਬਾਈ। ਅਹ ਬਾਈ ਅਹ ਪੁੱਛ ਸਕਦੇ ਆ ਜੀ ਐਕਸੀਡੈਂਟ ਬਾਰੇ?
ਹਾਂਜੀ, ਇਹ ਮੇਰੇ ਮਾਸੀ ਦੇ ਲੜਕੇ ਆ ਜੀ।
ਅੱਛਾ ਜੀ।
ਇਹ ਕਰਾ- ਗੋਰਖਪੁਰ ਤੋਂ ਆ ਰਹੇ ਸੀਗੇ ਨੌਕਰੀ ਤੋਂ।
ਗੋਰਖਪੁਰ ਤੋਂ?
ਹਾਂਜੀ।
ਨਵਾਂ ਸ਼ਹਿਰ ਦੇ ਕੋਲ ਪੈਂਦੇ ਆ, ਹਾਂਜੀ।
ਹਾਂਜੀ, ਕਰਾਲੀ ਜਾ ਰਹੇ ਸੀਗੇ ਜੀ।
ਓਕੇ।
ਇਹਦੇ ਵਿੱਚ ਗੱਡੀ ਵੱਜੀ ਹੈ ਜੀ, ਇਹਨਾਂ 'ਚ ਵੀ ਵੱਜੀ ਹੈ ਤੇ ਇੱਕ ਹੋਰ ਮੋਟਰਸਾਈਕਲ ਉਹਨਾਂ ਵਿੱਚ ਵੀ ਵੱਜੀ ਹੈ ਜੀ।
ਅੱਛਾ, ਉਹ ਕਿੱਥੇ ਗਏ ਫਿਰ?
ਉਹ ਵੀ ਇੱਥੇ ਹੀ ਹੈ ਜੀ ਤੇ ਐਡਮਿਟ ਕਰਾਇਆ ਉੱਥੇ ਹੀ ਹੈ ਜੀ ਤੇ ਮਾਸੀ ਮੇਰੀ ਸੀ, ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ।
ਅੱਛਾ। ਅੱਛਾ। ਅੱਛਾ ਜੀ।
ਇਹ
ਨਹੀਂ, ਗੱਡੀ ਦਾ ਨੰਬਰ ਨੰਬਰ ਕੋਈ ਯਾਦ ਆ?
ਨੰਬਰ ਗੱਡੀ ਦਾ ਪਤਾ, ਮੈਂ ਘਰ ਮੈਨੂੰ ਫੋਨ ਗਿਆ ਸੀ, ਮੈਂ ਖੇਤਾਂ 'ਚ ਕੰਮ ਕਰ ਰਿਹਾ ਸੀ, ਤਾਂ ਮੈਂ ਨੱਠਾ ਇੱਧਰ ਨੂੰ ਆ ਗਿਆ ਸੀਗਾ ਜੀ।
ਬੰਦੇ ਫੜੇ ਆ?
ਬੰਦੇ ਪੁਲਿਸ ਨੇ ਫੜੇ ਹੋਏ।
ਅੱਛਾ, ਪੁਲਿਸ ਵਾਲੇ ਨੇ ਫੜੇ ਆ।
ਹਾਂਜੀ ਹਾਂਜੀ।
ਕੀ ਚਾਹੁੰਦੇ, ਕੁਛ ਚਾਹੁੰਦੇ ਆ?
ਕਹਿੰਦੇ ਸਾਨੂੰ ਪਤਾ ਹੀ ਹੈ ਜੀ, ਹੈ ਵੀ ਇਕੱਲਾ ਇਕੱਲਾ ਮੁੰਡਾ ਹੈ ਜੀ।
ਹਾਂਜੀ।
ਗਰੀਬ ਮਾਸਾ ਸਾਡਾ ਹੈ ਨਹੀਂ ਜੀ, ਮੰਗ ਸਾਨੂੰ ਪੂਰੀ ਜੋ ਚਾਹੀਦੀ।
ਇਹਨਾਂ ਦੇ ਪਾਪਾ ਵੀ ਨਹੀਂ ਹੈਗੇ ਨਾ,
ਅੱਛਾ।
ਹਾਂਜੀ।
ਮੰਮੀ ਵੀ ਇਹਨਾਂ ਦੇ ਏਦਾਂ ਹੋ ਗਈ ਆ।
ਅੱਛਾ।
ਹੁਣ ਤੁਸੀਂ ਦੇਖਣਾ, ਇਨਸਾਫ ਤਾਂ ਚਾਹੀਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਭਾਈ ਮੰਗ ਕਰਦੇ, ਸਾਨੂੰ ਇਨਸਾਫ ਪੂਰਾ ਚਾਹੀਦਾ।
ਅੱਛਾ,
ਹਾਂਜੀ।
ਹਾਂਜੀ।
ਨਹੀਂ ਇਹਨਾਂ ਦਾ ਪਿੰਡ ਕਿਹੜਾ ਹੈ?
ਇਹਨਾਂ ਦਾ ਗੋਰਖਪੁਰ ਹੈ ਜੀ ਨਾ।
ਗੋਰਖਪੁਰ ਹੈ।
ਹਾਂਜੀ, ਨਵਾਂਸ਼ਹਿਰ ਕੋਲ
ਨਵਾਂ ਸ਼ਹਿਰ ਕੋਲ, ਹਾਂਜੀ।
ਠੀਕ ਹੈ।
ਜੀ। ਕਰਾਲੀ ਜਾ ਰਹੇ ਸੀਗੇ ਜੀ ਇਹ।
ਕਰਾਲੀ ਹੈ।
ਹਾਂਜੀ।
ਠੀਕ ਹੈ।
ਹਾਂਜੀ, ਮੇਰੀ ਮਾਸੀ ਦੇ ਲੜਕੇ, ਮੈਂ ਖੇਤਾਂ 'ਚ ਕੰਮ ਕਰ ਰਿਹਾ, ਮੈਨੂੰ ਪਤਾ ਲੱਗਿਆ, ਮੈਂ ਜਿਹੜੇ ਆ।
ਓਕੇ।
ਸਾਨੂੰ ਹੁਣੇ ਥੋੜਾ ਟਾਈਮ ਪਹਿਲਾਂ ਹੀ ਪਤਾ ਲੱਗਿਆ ਹੈਗਾ।
ਚਲੋ,
ਹਾਂਜੀ, ਅਸੀਂ ਬਲਾਚੌਰ ਤੋਂ ਛੇਤੀ ਇੱਥੇ ਪਹੁੰਚੇ
ਹਾਂਜੀ।
ਕੀ ਮੰਗ ਕੀ
ਬਾਕੀ
ਉਹਨਾਂ ਕੋਲ।
ਕਰਦੇ?
ਇਨਸਾਫ ਦੀ ਮੰਗ ਕਰ ਰਹੇ, ਸਾਨੂੰ ਵੀ ਪਤਾ ਹੈ ਜੀ, ਮਾਸੀ ਸਾਡੀ ਦੇਖ ਡੈਥ ਪੂਰੀ ਹੋ ਗਈ ਹੈ।
ਠੀਕ ਹੈ ਬਾਈ, ਧੰਨਵਾਦ।
ਹੂੰ। ਠੀਕ ਹੈ।